ਗੂਜਰੀ ਸ੍ਰੀ ਜੈਦੇਵ ਜੀਓ ਕਾ ਪਦਾ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਪਰਮਾਦਿ ਪੁਰਖ ਮਨੋਪਿਮੰ।
ਸਾਧ ਸੰਗਤ ਜੀ, ਭਗਤ ਜੈਦੇਵ ਜੀ ਜਗਨਨਾਥ ਵਿੱਚ ਹੋਏ ਹਨ, ਬੜੇ ਮਹਾਂਪੁਰਖ ਹੋਏ ਹਨ। ਇਹਨਾਂ ਦੀ ਕਰਨੀ ਜਿਹੜੀ ਹੈ ਉਹ ਭਗਤਮਾਲਾ 'ਚ ਲਿਖੀ ਹੋਈ ਹੈ। ਬਹੁਤ ਤਿਆਗੀ ਪੁਰਖ ਹੋਏ ਹਨ, ਜਿਨ੍ਹਾਂ ਦੇ ਮਨ 'ਚ ਕਿਸੇ ਪ੍ਰਕਾਰ ਦਾ ਵੈਰ ਨਹੀਂ ਸੀ, ਈਰਖਾ ਨਹੀਂ ਸੀ ਕਿਸੇ ਨਾਲ। ਇੱਕ ਰਾਜੇ ਨੇ ਇਹਨਾਂ ਦੇ ਤਾਈਂ 200 ਰੁਪਇਆ ਤੀਰਥ ਯਾਤਰਾ ਵਾਸਤੇ ਦੇ ਦਿੱਤਾ। ਇਹ ਲੱਕ ਨਾਲ ਬੰਨ੍ਹ ਕੇ ਤੁਰ ਪਏ। ਠੱਗਾਂ ਨੂੰ ਪਤਾ ਲੱਗਾ, ਠੱਗਾਂ ਨੂੰ ਇਹਨਾਂ ਦੀ ਸੇਵਾ ਕਰਕੇ ਉਹ ਪੈਸਾ ਖੋਹਣਾ ਚਾਹਿਆ। ਇਹਨਾਂ ਨੇ ਆਪ ਹੀ ਸੰਭਾਲਤਾ ਕਿ ਲਓ ਭਈ ਇਹ 400 ਰੁਪਇਆ ਹੈ, ਇਹ ਤੁਸੀਂ ਖਾਂਦੇ ਖਰਚਦੇ ਚੱਲੋ। ਰਸਤੇ 'ਚ ਠੱਗਾਂ ਦੇ ਅੰਦਰ ਬੇਈਮਾਨੀ ਆਈ ਕਿ ਆਪਾਂ ਨੂੰ ਕਿਸੇ ਤੋਂ ਪਕੜਾ ਨਾ ਦੇਵੇ, ਇਸ ਦੇ ਤਾਈਂ ਕਤਲ ਕਰ ਦਿਓ। ਇੱਕ ਨੇ ਕਿਹਾ, ਕਿਸੇ ਨੇ ਕਿਹਾ ਅੱਖਾਂ ਕੱਢ ਦਿਓ, ਤੀਜੇ ਕਹਿੰਦੇ ਹੱਥ ਕੱਟ ਦਿਓ। ਹੱਥ ਕੱਟ ਕੇ ਇਹਨਾਂ ਨੂੰ ਜੈਦੇਵ ਜੀ ਨੂੰ ਜੰਗਲ ਵਿੱਚ ਸਿੱਟ ਗਏ। ਉੱਥੇ ਬੀਆਵਾਨ ਦੇ ਵਿੱਚ ਪਏ ਇੱਕ ਰਾਜਾ ਆਇਆ ਸ਼ਿਕਾਰ, ਉਹਨਾਂ ਨੇ ਨਾ ਸੁਭਾਅ ਗੁਰਮੁਖ ਵੇਖ ਕਰਕੇ ਆਪਣੇ ਘੋੜੇ 'ਤੇ ਲਿਜਾ ਕੇ ਚੜ੍ਹਾ ਕੇ ਸੇਵਾ ਕੀਤੀ, ਟੁੰਡ ਸਾਫ਼ ਹੋ ਗਏ। ਤੇ ਫਿਰ ਉਹ ਜਿਹੜੇ ਫਕੀਰ ਸੀ ਇਹ ਦਾਨ ਕਰਾਉਣ ਲੱਗ ਗਿਆ। ਉਹ ਠੱਗ ਸਾਧਾਂ ਦਾ ਰੂਪ ਧਾਰ ਕੇ ਇੱਥੇ ਆ ਗਏ ਜੈਦੇਵ ਜੀ ਦੇ ਪਾਸ। ਰਾਜੇ ਤੋਂ ਦਾਨ ਕਰਾਇਆ ਇਹਨਾਂ ਵੀ ਇਹ ਬੜੇ ਭਗਤ ਲੋਕ ਹੈ, ਪਰਉਪਕਾਰੀ ਹੈ, ਇਹਨਾਂ ਨੂੰ ਦਾਨ ਦਿਓ ਮਾਇਆ ਦੇ ਪਿਆਰੇ ਜਾਣ ਕੇ। ਜਿਸ ਵਕਤ ਖੱਚਰਾਂ ਮੋਹਰਾਂ ਦੀਆਂ ਭਰ ਕੇ ਰਾਜੇ ਨੇ ਨਾਲ ਤੋਰਤੀਆਂ ਇਹਨਾਂ ਦੇ ਜੈਦੇਵ ਭਗਤ ਦੇ ਕਹਿਣ ਤੋਂ, ਤੇ ਇਹਨਾਂ ਨੂੰ ਪੁੱਛਿਆ ਨੌਕਰਾਂ ਜੀ, ਇਹ ਜੈਦੇਵ ਜੀ ਤੁਹਾਡੇ ਕੀ ਮਲਾਪੀ ਹੈ? ਇਹਨਾਂ ਨੂੰ ਫੇਰ ਵੀ ਨਿੰਦਿਆ ਕੀਤੀ। ਇਹ ਕਹਿਣ ਲੱਗੇ ਜੈਦੇਵ ਭਗਤ ਸਾਡੇ ਪਿੰਡ ਦਾ ਚੰਡਾਲ ਹੈ, ਇਹ ਆਪਦੀ ਜਾਤ ਨੂੰ ਲੁਕਾਉਣ ਵਾਸਤੇ ਸਾਡਾ ਆਦਰ ਕਰਦਾ ਸੀ। ਇੰਨੀ ਗੱਲ ਕਹਿਣ ਤੋਂ ਸਾਧ ਸੰਗਤ ਜੀ ਉਹ ਉਸੇ ਵੇਲੇ ਧਰਤੀ ਫਟ ਗਈ। ਧਰਤੀ ਫਟਣ ਤੋਂ ਠੱਗ ਵਿੱਚ ਹੀ ਗੁੰਮ ਹੋ ਗਏ, ਮਰ ਗਏ। ਤੇ ਇਹ ਜਿਹੜੇ ਸੀਗੇ ਮਾਇਆ ਵਾਲੇ, ਇਹ ਲੈ ਕੇ ਗਏ ਨੌਕਰ, ਉਹ ਉਵੇਂ ਖੱਚਰਾਂ ਭਰੀਆਂ ਭਰਾਈਆਂ ਵਾਪਸ ਲੈ ਆਏ। ਰਾਜੇ ਨੂੰ ਆ ਕੇ ਕਿਹਾ ਕਿ ਰਾਜਾ ਜੀ, ਉਹ ਤਾਂ ਨਿੰਦਿਆ ਕੀਤੀ ਸੀ ਭਗਤ ਦੀ, ਉਹਨਾਂ ਠੱਗ ਸੀ, ਉਹ ਸਾਧ ਨਹੀਂ ਸੀ, ਉਹ ਤਾਂ ਧਰਤੀ 'ਚ ਹੀ ਗਰਕ ਹੋ ਗਏ, ਧਰਤੀ ਫਟ ਗਈ ਸੀ। ਜੈਦੇਵ ਦੇ ਕੋਲੇ ਆ ਕੇ ਰਾਜੇ ਨੇ ਕਿਹਾ, ਮਹਾਰਾਜ ਜਿਹਨਾਂ ਨੂੰ ਤੁਸੀਂ ਸੰਤ ਦੱਸਿਆ ਸੀ ਵੀ ਇਹ ਇਹਨਾਂ ਨੂੰ ਪਦਾਰਥ ਦੇ ਸਫਲਾ ਕਰਨਗੇ, ਉਹ ਤਾਂ ਮਹਾਰਾਜ ਨਿੰਦਿਆ ਤੁਹਾਡੀ ਭੰਗੀ ਦੱਸਦੇ ਸੀ, ਤੁਹਾਨੂੰ ਨਿੰਦਿਆ ਕੀਤੀ, ਉਹ ਧਰਤੀ 'ਚ ਗਰਕ ਹੋ ਗਏ। ਭਗਤ ਰਵਿਦਾਸ ਨੂੰ, ਭਗਤ ਜੈਦੇਵ ਜੀ ਨੂੰ ਉਸ ਵੇਲੇ ਆਪਦੇ ਟੁੰਡਾਂ ਨੂੰ ਮਲਿਆ ਕੇ ਅਫਸੋਸ ਕੀਤਾ। ਕਹਿੰਦੇ ਓਹੋ, ਇਉਂ ਜਦੋਂ ਕਿਹਾ ਹੱਥ ਫੇਰ ਹਰੇ ਹੋ ਗਏ ਜੈਦੇਵ ਭਗਤ ਦੇ। ਇਉਂ ਮਹਾਰਾਜ ਨੇ ਕਿਹਾ ਜੈਦੇਵ ਤਿਆਗਿਓ ਅਹੰਮੇਵ। ਜੈਦੇਵ ਦੇ ਅੰਦਰ ਜਿਹਨਾਂ ਹੱਥ ਕੱਟੇ ਸੀ ਉਹਨਾਂ ਦੀ ਬਾਤ ਵੀ ਵੈਰ ਨਹੀਂ ਸੀ, ਉਹਨਾਂ ਦੀ ਵੀ ਟਹਿਲ ਕਰਾਈ ਸੀ, ਐਸਾ ਹੰਕਾਰ ਤਿਆਗਿਆ ਸੀ। ਇਹੋ ਜਿਹੇ ਜੈਦੇਵ ਭਗਤ ਜੀ ਹੋਏ ਮਹਾਂਪੁਰਖ। ਇਹਨਾਂ ਦਾ ਗੋਬਿੰਦ ਗੀਤ ਗ੍ਰੰਥ ਹੈ ਜਿਸ ਨੂੰ ਜਗਨਨਾਥ ਜੀ ਹਮੇਸ਼ਾ ਸੁਣਿਆ ਕਰਦੇ। ਹੈ ਤਾਂ ਛੋਟਾ ਜਿਹਾ ਪੁਸਤਕ, ਉਹਦੇ ਵਿੱਚ ਪ੍ਰਸੰਗ ਆਉਂਦਾ ਗੋਬਿੰਦ ਗੀਤ ਦਾ, ਸੰਸਕ੍ਰਿਤ ਦਾ ਪੁਸਤਕ ਹੈ, ਉਹਦੇ 'ਚ ਗੋਬਿੰਦ ਦੇ ਗੀਤ ਇਹਨਾਂ ਨੇ ਕਥਨ ਕੀਤੇ ਹੈ। ਅਤੇ ਜਦੋਂ ਇਹ ਜਾ ਕੇ ਬਾਹਰ ਬਿਰਛ 'ਚ ਵੇਖਿਆ, ਸਾਰੇ ਪੱਤੇ ਪੱਤੇ 'ਤੇ ਗੋਬਿੰਦ ਗੀਤ ਲਿਖਿਆ ਵੇਖ ਕੇ ਬਸਮਾਦ ਹੋ ਗਿਆ ਸੀ। ਇਸ ਪ੍ਰਕਾਰ ਜੈਦੇਵ ਜੀ ਭਗਤ ਹੋਏ ਹੈ। ਇਹਨਾਂ ਦਾ ਪਦਾ ਇਹ ਸੰਸਕ੍ਰਿਤ ਅਨੁਸਾਰ ਐਨ ਜਿਵੇਂ ਸਾਂਗੋ ਪਾਗ ਇਹਦੇ 'ਚ ਸੰਸਕ੍ਰਿਤ ਹੈ, ਇਹਦੇ ਵਿੱਚ ਇਹ ਸੰਸਕ੍ਰਿਤ ਉਚਾਰਨ ਕੀਤੀ ਹੋਈ ਹੈ। ਇਸ ਵਿੱਚ ਪਦਾ ਵਰਨਾਂ ਦਾ ਸਮੁਦਾਇ ਵਾਕ ਹੁੰਦਾ ਹੈ, ਵਾਕਾਂ ਦਾ ਸਮੁਦਾਇ ਪੰਕਤੀ ਹੁੰਦੀ ਹੈ, ਪੰਕਤੀਆਂ ਦਾ ਸਮੁਦਾਇ ਪਦ ਹੁੰਦੇ ਹਨਗੇ। ਐਸਾ ਇਹ ਪਦਾ ਉਚਾਰਨ ਕਰਦੇ ਹਨ, ਬ੍ਰਹਮ ਗਿਆਨ ਦਾ ਕਥਨ ਕਰਦੇ ਹਨ ਪਦਵੀ ਦੀ ਪ੍ਰਾਪਤੀ ਵਾਸਤੇ। ਗੂਜਰੀ ਰਾਗਣੀ 'ਚ ਸ੍ਰੀ ਜੈਦੇਵ ਜੀ ਦਾ ਇਹ ਪਦਾ ਹੈ। ਘਰ ਚੌਥਾ, ਚੌਥੇ ਘਰ ਸੁਰਤਾਰ ਚ ਉਚਾਰਦੇ ਹਨ।
ਇਕ ਓੰਕਾਰ ਸਤਿਗੁਰ ਪ੍ਰਸਾਦਿ।
ਇੱਕੋ ਦ્વੈਤ ਰੂਪ ਪਰਮੇਸ਼ਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿ ਅਕਾਲਵਾਦ ਰੂਪ ਹੈ, ਗੁਰੂ ਚੇਤਨ ਸਰੂਪ ਹੈ, ਪ੍ਰਸਾਦ ਆਨੰਦ ਸਰੂਪ ਹੈ। ਆਦਿ ਵਿੱਚ ਮਹਾਮੰਤਰ ਦੇ ਵਿੱਚੋਂ ਬੀਜ ਮੰਤਰ ਕੱਢ ਕਰਕੇ ਉਚਾਰਨ ਕਰਕੇ ਬਾਣੀ ਆਰੰਭ ਕਰਦੇ ਹਨ।
ਪਰਮਾਦਿ ਪੁਰਖ ਮਨੋਪਿਮੰ।
ਜੈਦੇਵ ਜੀ ਭਗਤ ਦਾ ਇੱਕ ਬੜਾ ਭਾਰੀ ਉਪਾਸ਼ਕ ਪ੍ਰੇਮੀ ਸੀ। ਉਹਦਾ ਜਿਹੜਾ ਪੁੱਤਰ ਸੀ ਉਹ ਪੜ੍ਹਿਆ ਬਹੁਤ ਸੀ, ਬੜਾ ਵਿਦਵਾਨ ਸੀ, ਸੰਸਕ੍ਰਿਤ ਚੰਗੀ ਆਉਂਦੀ ਸੀ ਇਸ ਨੂੰ, ਪਰ ਉਹ ਵਿਕਾਰੀ ਹੋ ਗਿਆ। ਵਿਕਾਰੀ ਹੋਣ ਤੋਂ ਇਹਦਾ ਪਿਤਾ ਸੀ ਜੈਦੇਵ ਦੇ ਪਾਸ ਲੈ ਕੇ ਆਇਆ। ਕਹਿਣ ਲੱਗਾ, ਮਹਾਰਾਜ ਮੈਂ ਤਾਂ ਤੁਹਾਡੀ ਸੰਗਤ ਕਰਕੇ ਪਰਮੇਸ਼ਰ ਦੀ ਭਗਤੀ ਦੇ ਪਰਾਇਣ ਹੋ ਗਿਆ। ਇਹ ਮੇਰਾ ਪੁੱਤਰ ਵੇਦ ਸ਼ਾਸਤਰ ਪੜ੍ਹ ਕੇ ਇਹ ਮਹਾਰਾਜ ਜੀ ਖੋਟੇ ਪਾਸੇ ਲੱਗ ਗਿਆ ਹੈ, ਇਹਦਾ ਸੁਭਾਅ ਬਦਲੋ। ਭਗਤ ਜੀ ਨੂੰ ਉਸ ਵੇਲੇ ਉਹਦਾ ਆਸਰੀ ਸੰਪਦਾ ਵੱਲੋਂ ਸੁਭਾਅ ਛਡਾਉਣ ਵਾਸਤੇ ਤੇ ਬ੍ਰਹਮ ਗਿਆਨ ਦੇ ਅੰਦਰ ਧਾਰਨਾ 'ਚ ਟਿਕਣ ਵਾਸਤੇ ਇਹ ਪਰਮ ਪਵਿੱਤਰ ਸ਼ਬਦ ਉਚਾਰਨ ਕੀਤਾ ਹੈ। ਤੁਕਾਂ ਇੱਛੇ ਜਮਾਦ ਪਰਾ ਭਇੰ ਜਸ ਸਵਸ ਸੁਕਿਰਤ Kirtan. ਹੇ ਜੀਵ, ਜੇ ਇੱਛਾ ਹੈ ਤੇਰੀ ਜਮ ਆਦਿਕਾਂ ਦਾ ਪਰਾ ਭਇੰ ਨਾਮ ਨਿਰਾਦਰੀ ਕਰਨ ਦਾ ਸੰਸਕ੍ਰਿਤ ਸ਼ਬਦ, ਜੇ ਤੇਰੇ ਅੰਦਰ ਇੱਛਾ ਹੈ ਕਿ ਮੈਂ ਜਮਾਂ ਦੀ ਨਿਰਾਦਰੀ ਕਰ ਦੇਵਾਂ, ਜਮ ਜਿਹੜੇ ਆ ਮੇਰੇ ਕੋਲੇ ਨਾ ਆ ਸਕਣ,
ਪਰਮਾਦਿ ਪੁਰਖ ਮਨੋਪਿਮੰ।
ਅਤੇ ਜਸ ਸਵਸ ਸੁਕਿਰਤ Kirtan, ਸਵਸਤ ਕਲਿਆਣ ਸਰੂਪ ਜੋ ਪਰਮੇਸ਼ਰ ਹੈ, ਉਹਦਾ ਸੁਕਿਰਤ ਪੁੰਨ ਰੂਪ ਜੋ ਜਸ ਹੈ, ਉਸ ਨੂੰ Kirtan ਕਰਨਾ ਕਰ। ਇਸ ਪ੍ਰਕਾਰ ਤੇਰਾ ਛੁਟਕਾਰਾ ਹੋਵੇਗਾ। ਤੇ ਲੋਭ ਹੱਦ ਦ੍ਰਿਸ਼ਟ ਪਰਗ੍ਰਹੰ, ਜਿਹੜੀ ਲੋਭ ਆਦਿਕਾਂ ਵਾਲੀ ਦ੍ਰਿਸ਼ਟੀ ਹੈ ਤੇਰੀ, ਭੋਗਾਂ ਦੇ ਭੋਗਣ ਦੀ ਤੇ ਪਰਾਏ ਘਰਾਂ ਨੂੰ ਤੱਕਣ ਦੀ।
ਜਦ ਬਿਦ ਆਚਰਣੰ।
ਜਦੋਂ ਇਹ ਜਿਹੜੇ ਇਹ ਅਵਿਧੀ ਆਚਰਨ ਹਨ, ਇਹ ਖੋਟੇ ਆਚਾਰ ਹੈ, ਤਜ ਸਕਲ ਦੋਹ ਕਰ ਦੁਰਮਤੀ, ਹੇ ਖੋਟੀ ਮੱਤ ਵਾਲੇ, ਖੋਟੀ ਮੱਤ ਹੈ। ਇਸ ਦੁਰਮਤੀਆਂ ਦੀ ਕੁਸੰਗਤ ਕਰਕੇ ਖੋਟੀ ਕਿਰਤ ਕਰਨ ਵਾਲੇ ਸਭ ਛੱਡ ਦੇ
ਭਜ ਚੱਕਰ ਧਰ ਸਰਣੰ।
ਅਤੇ ਚੱਕਰਧਾਰੀ ਪਰਮੇਸ਼ਰ ਦੀ ਸ਼ਰਨ ਭਜ ਸੇਵਨ ਕਰ, ਤਾਂ ਤੇਰੀ ਕਲਿਆਣ ਹੋਵੇਗੀ। ਮੈਂ ਉਹਦੀ ਸ਼ਰਨ ਕਿਵੇਂ ਭਜਾਂ? ਤਾਂ ਆਪ ਤੋਂ ਹੁਣ ਸ਼ੁਰੂ ਕਰੋ।
ਪਰਮਾਦਿ ਪੁਰਖ ਮਨੋਪਿਮੰ।
ਹੇ ਭਾਈ, ਪਰਮਾਦ ਜੋ ਮਾਇਆ ਤੋਂ ਪਰੇ ਹੈ, ਪਰਮਾਦ ਮਾਇਆ ਦਾ ਵੀ ਪਰਾ ਹੈ, ਅਤੇ ਪਰਮ ਆਦ ਪਰਮ ਜੋ ਵੱਡੇ ਹੈ, ਹਿਰਨ ਗਰਭ ਬਰਾਟ ਅਬਿਆਕ੍ਰਿਤ ਆਦਿਕ, ਉਹਨਾਂ ਸਾਰਿਆਂ ਪਰਮਾਂ ਦਾ ਵੱਡਾ ਆਦ ਹੈ, ਸਭ ਤੋਂ ਪਰਮ ਵੱਡਾ ਹੈ, ਅਤੇ ਜਿਸਦੇ ਰੋਮ ਰੋਮ 'ਚ ਕਰੋੜਾਂ ਬ੍ਰਹਮੰਡ ਰੱਖੇ ਹਨ, ਇਹ ਸਾਰਿਆਂ ਦਾ ਆਦਿ ਰੂਪ ਹੈ।
ਪੁਰਖ
ਫੇਰ ਪੁਰਖ ਪੂਰਨ ਹੈ ਸਾਰਿਆਂ ਥਾਵਾਂ 'ਚ, ਪੂੰ ਆਦਿਕਾਂ ਤੋਂ ਰੱਖਿਆ ਕਰਨ ਵਾਲਾ ਹੈ, ਪੁਰੀਆਂ 'ਚ ਖੈ ਆਕਾਸ਼ ਦੀ ਨਿਆਈ ਵਿਆਪਕ ਹੈ ਸਾਰੇ।
ਮਨੋਪਿਮੰ।
ਮਨੋਪਮੰ ਮਨ ਨਾ ਮੰਮੇ ਨੂੰ ਅਲੋਪ ਕਰਕੇ ਐੜਾ ਸਮਝਣਾ, ਮਨੋਪਮੰ ਅਨੋਪਮੰ ਉਪਮਾ ਤੋਂ ਰਹਿਤ ਹੈ, ਅਨੁਪਮੰ ਉਪਮਾ ਤੋਂ ਰਹਿਤ ਹੈ ਉਹ ਪਰਮੇਸ਼ਰ, ਉਹਦੀ ਉਪਮਾ ਨਹੀਂ ਕਿਸੇ ਪ੍ਰਕਾਰ ਦਿੱਤੀ ਜਾਂਦੀ ਕਿ ਉਹ ਪਰਮੇਸ਼ਰ ਆਕਾਸ਼ ਦੀ ਨਿਆਈ ਆਕਾਸ਼ ਜੜ ਹੋਇਆ, ਸੂਰਜ ਦੀ ਨਿਆਈ ਕਹੀਏ ਤਾਂ ਸੂਰਜ ਤਮੋ ਗੁਣ ਦਾ ਕਾਰਜ ਹੈ, ਇਸ ਕਰਕੇ ਮਨੋਪਮੰ ਉਪਮਾ ਤੋਂ ਰਹਿਤ ਹੈ ਉਹ ਪਰਮੇਸ਼ਰ।
ਸਤ ਆਦਿ ਭਾਵ ਰਤੰ।
ਫੇਰ ਕੈਸਾ ਉਹ ਪਰਮੇਸ਼ਰ ਹੈ? ਸਤ ਆਦ, ਸਤ ਤੇ ਚੇਤਨ ਤੇ ਆਨੰਦ ਆਦਿਕ, ਇਹ ਭਾਵਨਾ ਵਿਸ਼ੇਸ਼ਣਾ ਦੇ ਰਤਨ ਨਾਲ ਸੰਯੁਕਤ ਹੈ। ਸਤ ਚੇਤਨ ਆਨੰਦ ਰੂਪ ਵਿਸ਼ੇਸ਼ਣਾ ਦੇ ਭਾਵ ਵਿਸ਼ੇਸ਼ਣਾ ਦੇ ਰਤ ਸੰਯੁਕਤ ਉਹ ਪਰਮੇਸ਼ਰ ਐਸਾ ਹੈ। ਸਤ ਆਦਿਕ ਜੋ ਤ੍ਰੇਤਾ, ਸਤ ਯੁਗ, ਦੁਆਪਰ, ਕਲਯੁਗ ਆਦਿਕ ਯੁਗ ਹੈ, ਇਹਨਾਂ ਦਾ ਆਦਿ ਰੂਪ ਹੈ, ਅਤੇ ਸਤ ਆਦਿ ਸਾਰਿਆਂ 'ਚ ਸੱਤਾ ਸਰੂਪ ਹੈ, ਸਾਰਿਆਂ ਦਾ ਆਦਿ ਅਧਿਸ਼ਟਾਨ ਸਰੂਪ ਹੈ। ਭਾਵ ਰਤਨ ਭਾਵ ਪ੍ਰਕਾਸ਼ ਸਰੂਪ ਹੈ ਤੇ ਰਤਨ ਪ੍ਰੇਤਾ ਰੂਪ ਹੈ, ਉਹ ਸਾਰਿਆਂ ਦੇ ਅੰਦਰ ਐਸਾ ਸਰੂਪ ਵਿਆਪਕ ਹੈ। ਉਸ ਭਾਵ ਸਰੂਪ ਚ ਰਤਨ ਪ੍ਰੀਤੀ ਕਰ।
ਪਰਮਦ ਭੁਤੰ
ਜੋ ਸਤ ਆਦਿ ਚੇਤਨ ਆਦਿਕ ਵਿਸ਼ੇਸ਼ਣਾਂ ਦੇ ਭਾਵ ਰਤਨ ਸੰਯੁਕਤ ਹੈ।
ਪਰਮਦ ਭੁਤੰ ਪਰਕ੍ਰਿਤ ਪਰੰ।
ਪਰਮ ਅਦਭੁਤੰ, ਪਰਮ ਅਦਭੁਤੰ, ਪਰਮ ਵੱਡਾ ਹੈ, ਅਦਭੁਤ ਅਚਰਜ ਹੈ। ਪਰਮ ਅਦਭੁਤੰ, ਪਰਮ ਅਦਭੁਤੰ ਵੱਡਾ ਅਚਰਜ ਰੂਪ ਹੈ ਉਹ।
ਪਰਕ੍ਰਿਤ ਪਰੰ।
ਪ੍ਰਕਿਰਤੀ ਜਿਹੜੀ ਮਾਇਆ ਹੈ, ਤਿੰਨ ਗੁਣਾਂ ਕੀ ਸਾਮਿਆ ਜਿਹੜੀ ਪ੍ਰਕਿਰਤੀ ਹੈ, ਇਸ ਤੋਂ ਪਰੇ ਹੈ ਉਹ। ਪ੍ਰਕਿਰਤੀ ਜਿਹੜੀ ਹੈ ਇਸ ਤੋਂ ਉਹ ਪਰਾ ਰੂਪ ਹੈ। ਪੰਜਾਂ ਤੱਤਾਂ ਦੀ ਖਿਲਤਾਂ ਜਿਵੇਂ 25-25 ਪ੍ਰਕਿਰਤੀਆਂ ਆਦਿਕ ਹੈ, ਇਹਨਾਂ ਸਾਰਿਆਂ ਤੋਂ ਪਰੇ ਹੈ।
ਜਦ ਚਿੰਤ ਸਰਬ ਗਤੰ।
ਜਦੀ ਤੇਰੇ ਅੰਦਰ ਇੱਛਾ ਹੈ ਉਸ ਦੀ ਪ੍ਰਾਪਤੀ ਦੀ, ਚਿੰਤ ਸਰਬਗਤੰ, ਸਾਰਿਆਂ ਵਿੱਚ ਜਿਹੜਾ ਗਤ ਪ੍ਰਾਪਤ ਰੂਪ ਹੈ ਉਹਨੂੰ ਚਿੰਤਨ ਕਰ, ਉਹਦਾ Simran ਕਰ, ਜੇ ਤੂੰ ਉਸ ਨੂੰ ਪ੍ਰਾਪਤ ਕਰਨਾ ਚਾਹੁੰਦਾ ਹੈ।
ਕੇਵਲ RAM ਨਾਮ ਮਨੋਰਮੰ।
ਫਿਰ ਉਹ ਕੈਸਾ ਪਰਮੇਸ਼ਰ, ਜਦ ਚਿੰਤ ਸਰਬਗਤੰ, ਜਦੀ ਤੂੰ ਉਸਦਾ ਚਿੰਤਨ ਕਰੇ ਤਾਂ ਸਾਰਿਆਂ ਤੈਨੂੰ ਗਤ ਪ੍ਰਾਪਤ ਹੋ ਜਾਵੇ, ਪ੍ਰਤੀਤ ਹੋਇਆ ਕਿ ਸਾਰਿਆਂ 'ਚ ਉਹ ਪ੍ਰਾਪਤ ਰੂਪ ਹੈ।
ਕੇਵਲ RAM ਨਾਮ ਮਨੋਰਮੰ।
ਜਦੀ ਉਸ ਦਾ ਚਿੰਤਨ ਕਰੇਗਾ ਸਰਬ ਕੁਲਾਂ ਦੀ ਗਤੀ ਕਲਿਆਣ ਕਰ ਲਵੇਂਗਾ। ਉਹ ਸਰਬੱਗ ਹੈ, ਇਹ ਅਤਿਅੰਤ ਰੂਪ ਹੈ, ਵੱਡਾ ਹੈ।
ਕੇਵਲ RAM ਨਾਮ ਮਨੋਰਮੰ।
ਤੈਨੂੰ ਚਾਹੀਦਾ ਕਿ ਕੇਵਲ ਇੱਕੋ ਇੱਕ ਫਕਤ ਰਾਮ ਦਾ ਨਾਮ ਮਨੋਰਮ ਸੁੰਦਰ, ਸੁੰਦਰ ਪਰਮੇਸ਼ਰ ਦਾ ਨਾਮ ਹੀ ਚਿੰਤਨ ਕਰ। ਇਹੋ ਹੀ ਕੈਵਲ ਮੋਖ ਦੇ ਦੇਣ ਵਾਲਾ ਹੈ। ਜਿਉ ਜਲਮੇ ਜਲ ਆਇ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਕੇਵਲ ਇੱਕੋ ਇੱਕ ਰਾਮ ਰਮੰਤੀ ਰਾਮਾ ਜੋ ਰਮਿਆ ਹੋਇਆ ਨਾਮ ਪ੍ਰਸਿੱਧ ਹੈ, ਉਹ ਮਨੋਰਮ ਮਨ ਕਰਕੇ ਉਸ ਨੂੰ ਰਮਨ ਉਚਾਰਨਾ ਕਰ। ਮਨੋਰਮ ਸੁੰਦਰ ਸਰੂਪ ਹੈ ਉਹ।
ਬਾਦ ਅੰਮ੍ਰਿਤ ਤਤ ਮਯੰ।
ਬਦ ਐਸੇ ਕਥਨ ਕਰ ਕਿ ਅੰਮ੍ਰਿਤ ਰੂਪ ਹੈ। ਹੇ ਮਹਾਰਾਜ, ਤੂੰ ਅੰਮ੍ਰਿਤ ਰੂਪ, ਅੰਮ੍ਰਿਤਾ ਅੰਮ੍ਰਿਤ ਹੈ, ਅੰਮ੍ਰਿਤ ਅੰਮ੍ਰਿਤ ਰੂਪ ਹੈ। ਅਤੇ ਹੇ ਮਹਾਰਾਜ, ਮ੍ਰਿਤੂ ਤੋਂ ਰਹਿਤ ਅੰਮ੍ਰਿਤ ਰੂਪ ਹੈ, ਮ੍ਰਿਤੂ ਹੋਣ ਵਾਲਿਆਂ ਨੂੰ ਵੀ ਅਮਰ ਕਰਨ ਵਾਲਾ ਹੈ। ਇਹ ਅੰਮ੍ਰਿਤ ਰੂਪ ਹੈ, ਮ੍ਰਿਤੂ ਤੋਂ ਰਹਿਤ ਸਰੂਪ ਹੈ।
ਤਤ ਮਯੰ।
ਫਿਰ ਤਤ ਮੈਂ ਐਸਾ ਸਰੂਪ, ਮੈਂ ਨਾ ਸਰੂਪ ਹੈ, ਤਤ ਸਰੂਪ ਹੈ, ਤੂੰ ਵਾਸਤਵ ਸਰੂਪ ਹੈ, ਤਤ ਗਿਆਨ ਸਰੂਪ ਹੈ। ਐਸਾ ਚਿੰਤਨ ਕਰ, ਬਦ ਕਥਨ ਕਰ।
ਨਾ ਦਨੂਤ ਜਾ ਸਮਰਣੀਨ।
ਬਦ ਅੰਮ੍ਰਿਤ ਤਤ ਮੈਂ ਬਦ ਉਚਾਰਨ ਕਰ, ਅੰਮ੍ਰਿਤ ਰੂਪ ਹੈ, ਤਤ ਸਰੂਪ ਹੈ, ਵਾਸਤਵ ਤਤ ਗਿਆਨ ਸਰੂਪ ਹੈ ਤੂੰ।
ਨਾ ਦਨੂਤ ਜਾ ਸਮਰਣੀਨ।
ਜਿਸ ਵਾਹਿਗੁਰੂ ਦਾ Simran ਕਰਨੇ ਕਰਕੇ ਨਾ ਦਨੋਤ ਨਹੀਂ ਪੀੜਾ ਹੁੰਦੀ ਕਿਸੇ ਪ੍ਰਕਾਰ ਦੀ,
ਜਨਮ ਜਰਾਦ ਮਰਨ
ਭਯੰ।
ਕੋਈ ਵੀ ਪੀੜ ਨਹੀਂ ਹੁੰਦੀ, ਦਨੋਤ ਨਾਮ ਪੀੜਾ ਦਾ ਹੈ, ਨਹੀਂ ਪੀੜਾ ਹੁੰਦੀ ਜਿਸ ਵਾਹਿਗੁਰੂ ਦਾ Simran ਕਰਨੇ ਕਰਕੇ। ਕਿਹੜੀ ਕਿਹੜੀ ਪੀੜਾ? ਕਹਿੰਦੇ ਜਨਮ ਦੀ, ਤੇ ਦਨੋਤ ਉਹਦੇ ਹੋਣਾ ਜਿਹੜਾ ਜਨਮ ਧਾਰਨਾ, ਜਨਮ ਨਹੀਂ ਧਾਰਨਾ ਪੈਂਦਾ। ਤੇ ਫੇਰ ਜਨਮ ਦੇ ਵਿੱਚ ਬਾਲਕ ਤੇ ਯੁਵਾ ਤੇ ਪ੍ਰੌਢਿਆ ਵਾਸਤੇ ਬੁਢੇਪਾ ਆਦਿਕ ਸੁਭਾਅ ਵੀ ਇਹ ਜਿਸ ਵਿੱਚ ਨਹੀਂ ਹਨਗੇ। ਤੇ ਫੇਰ ਕੈਸਾ ਹੈ ਜਰਾਦ, ਜਰਾ ਬੁਢੇਪਾ ਆਦਿਕ ਤੇ ਆਦਿ ਵਿਆਧੀ ਉਪਾਧੀ ਜਿਹੜੀਆਂ ਹਨ ਆਦਿ ਮਨ ਦੇ ਆਸਰੇ ਹੋਣ ਵਾਲੇ ਕਾਮ ਆਦਿਕ, ਵਿਆਧ ਸਰੀਰ ਦੀਆਂ ਖਿਲਤਾਂ ਦੇ ਵਿਗੜਨੇ ਕਰਕੇ ਰੋਗ ਪੈਦਾ ਹੋਣ ਵਾਲੇ, ਤੇ ਉਪਾਧੀ ਡਾਂਗ ਸੋਟਾ ਪ੍ਰੇਤ ਪੀੜਾ ਆਦਿ ਕਿਸੇ ਦੇ ਨਾਲ ਕਰ ਲੈਣੀ, ਇਹ ਜਿਸ ਦੇ ਕਰਕੇ ਮਰਨ ਆਦਿਕਾਂ ਦਾ ਤੇ ਭੈ ਨਹੀਂ ਜਿਸ ਕਰਕੇ ਹੁੰਦਾ, ਐਸਾ ਪਰਮੇਸ਼ਰ ਹੈ, ਉਹਦਾ Simran ਕਰ। ਨਹੀਂ ਦਨੋਤ ਉਹਦੇ ਹੁੰਦੀ ਪੀੜਾ ਜਿਹਦਾ Simran ਕਰਨੇ ਕਰਕੇ ਜਨਮ ਤੇ ਬੁਢੇਪੇ ਦੀ ਤੇ ਆਧੀ ਵਿਆਧੀ ਉਪਾਧੀ ਮਰਨ ਆਦਿਕਾਂ ਦਾ ਭੈ ਵੀ ਨਹੀਂ ਕੋਈ ਹੁੰਦਾ।
ਰਹਾਉ ਇਛਸ ਜਮਾਦ ਪਰਾ ਭਯੰ।
ਹੇ ਭਾਈ, ਇੱਛਸ ਜੇ ਇੱਛਾ ਹੈ ਤੇਰੇ ਅੰਦਰ ਹੈ ਜਮਾਦ ਜਮਾ ਆਦਿਕਾਂ ਦੇ ਪਰਾ ਭੰਗ ਨਿਰਾਦਰੀ ਕਰਨ ਦੀ, ਜੇ ਤੇਰੇ ਅੰਦਰ ਇੱਛਾ ਹੈ ਕਿ ਜਮਾ ਆਦਿਕਾਂ ਦੀ ਮੈਂ ਨਿਰਾਦਰੀ ਕਰਾਂ, ਜਮ ਮੈਨੂੰ ਕੁਝ ਕਹਿ ਨਾ ਸਕਣ, ਜਾਂ ਜਮਾਂ ਦੇ ਭੈ ਤੋਂ ਪਰੇ ਹੋਣ ਦੀ ਜੇ ਕਰਕੇ ਤੇਰੇ ਅੰਦਰ ਇੱਛਾ ਹੈ,
ਜਸ ਸਵਸਤ ਸੁਕ੍ਰਿਤ ਕ੍ਰਿਤੰ।
ਤਾਂ ਮਹਾਰਾਜ ਜਸ Kirtan ਕਰਿਆ ਕਰ। ਕਈ ਕੈਸਾ Kirtan ਹੈ? ਸਵਸਤ ਕਲਿਆਣ ਸਰੂਪ ਜੋ ਪਰਮੇਸ਼ਵਰ ਹੈ ਉਸ ਦਾ Kirtan ਕੈਸਾ? ਸੁਕਿਰਤ Kirtan, ਸਾਰੀਆਂ ਕਿਰਤਾਂ ਵਿੱਚੋਂ ਸੁਕਿਰਤ ਪੁੰਨ ਰੂਪ ਕਿਰਤ ਹੈ। ਕਲ ਮੈਂ ਇਹੋ ਪੁੰਨ ਗੁਣ ਗੋਬਿੰਦ ਗਾ ਹੈ। ਕਲਯੁਗ ਵਿੱਚ ਸਾਰਿਆਂ ਪੁੰਨਾਂ ਚੋਂ ਸਿਰੋਮਣੀ ਇਹ ਪੁੰਨ ਹੈ ਜੋ ਪਰਮੇਸ਼ਰ ਦੇ ਗੁਣਾਂ ਦਾ ਉਚਾਰਨ ਕਰਨਾ ਹੈ। ਸਾਰਿਆਂ ਸਵਸਤ ਕਲਿਆਣ ਸਰੂਪ ਦਾ ਜਸ ਜਿਹੜਾ ਹੈ, ਇਹ ਸਾਰੀਆਂ ਪੁੰਨਾਂ ਵਾਲੀਆਂ ਕਿਰਤਾਂ ਚੋਂ ਸ੍ਰੇਸ਼ਟ ਕਿਰਤ ਹੈ, ਇਹ ਕਰਨਾ ਕਰ।
ਭਵ ਭੂਤ ਭਾਵ ਸਮੱਬਿਅੰ।
ਫਿਰ ਉਹ ਕੈਸਾ ਭਵ ਭੂਤ, ਭਵ ਕਲਿਆਣ ਭੂਤ ਨਾਮ ਸਰੂਪ ਹੈ, ਉਹ ਕਲਿਆਣ ਸਰੂਪ ਹੈ ਅਤੇ ਭਾਵ ਸਮਭ ਭਾਵ ਨਾਮ ਪ੍ਰਕਾਸ਼ਨ ਵਾਲਾ ਹੈ, ਸਮ ਸਾਰਿਆਂ ਦੇ ਅੰਦਰ ਹੈ, ਸਮਕ ਅਬਿਅੰਗ ਅਵਿਨਾਸੀ ਸਰੂਪ ਹੈ, ਸਾਰਿਆਂ ਨੂੰ ਪ੍ਰਕਾਸ਼ਨ ਵਾਲਾ ਹੈ ਤੇ ਸਾਰਿਆਂ 'ਚ ਕਲਿਆਣ ਸਰੂਪ ਹੈ, ਐਸਾ ਅਵਿਨਾਸੀ ਸਰੂਪ ਹੈ ਉਹ।
ਪਰਮੰ ਪ੍ਰਸੰਨ ਮਿਦੰ।
ਪਰਮ ਵੱਡਾ ਹੈ ਅਤੇ ਪ੍ਰਸੰਨ ਆਨੰਦ ਸਰੂਪ ਹੈ। ਮਿਦੰ ਇਦੰ ਇਸ ਪ੍ਰਕਾਰ ਚੇਤੇ ਕਰ ਉਸ ਪਰਮੇਸ਼ਰ ਦੇ ਤਾਈਂ, ਇਹ ਲੱਖਣਾਂ ਵਾਲਾ ਹੈ ਉਹ। ਭਵ ਭੂਤ ਭਵ ਭਵਿੱਖਤ ਕਾਲ ਦੇ ਵਿੱਚ ਵੀ ਹੋਵੇਗਾ। ਭੂਤ ਪਿਛਲੇ ਸਮੇਂ ਗੁਜ਼ਰੇ 'ਚ ਵੀ ਸੀ, ਭਾਵ ਵਰਤਮਾਨ ਸਮੇਂ 'ਚ ਵੀ ਹੈ, ਸਭ ਸਮਾਇਆ ਹੋਇਆ ਹੈ ਤੇ ਅੱਬੰ ਅਵਿਨਾਸੀ ਸਰੂਪ ਹੈ।
ਪਰਮੰ ਪ੍ਰਸੰਨ ਮਿਦੰ।
ਪਰਮ ਵੱਡਾ ਹੈ, ਪ੍ਰਸੰਨ ਆਨੰਦ ਸਰੂਪ ਹੈ, ਮਿਦਮ ਐਸਾ ਚੇਤੇ ਕਰ।
ਲੋਭਾਦ ਦ੍ਰਿਸ਼ਟ ਪਰ ਗ੍ਰਹਿ।
ਲੋਭ ਆਦਿਕਾਂ ਵਾਲੀ ਜਿਹੜੀ ਦ੍ਰਿਸ਼ਟੀ ਹੈ ਤੇਰੇ ਅੰਦਰ, ਹੇ ਪੁਰਖ, ਇਹਦਾ ਤਿਆਗ ਕਰ ਜੋੜਨ ਦੀ, ਭੋਗਣ ਦੀ, ਤੇ ਪਰਗ੍ਰਹਿ ਪਰ ਵਿਸ਼ੇਸ਼ ਕਰਕੇ ਪਰਾਏ ਘਰਾਂ 'ਚ ਜਿਹੜਾ ਤੱਕਣਾ ਹੈ, ਪਰਗ੍ਰਹਿ ਹਠ ਦਾ ਨਾਮ ਵੀ ਹਠ ਕਰਨਾ ਹੈ, ਲੋਭ ਆਦਿਕਾਂ ਦੀ ਦ੍ਰਿਸ਼ਟੀ ਕਰਕੇ ਪਰਾਏ ਘਰਾਂ ਨੂੰ ਤੱਕਣਾ ਹੈ।
ਜਦ ਬਿਧ ਆਚਰਣੰ।
ਜਦ ਇਹ ਜਿਹੜੇ ਅਵਿਧੀ ਵਾਲੇ ਆਚਰਨ ਹੈ ਨਾ, ਖੋਟੀ ਵਿਧੀ ਵਾਲੇ, ਇਹਨਾਂ ਤਿਆਗ ਕਰੇਗਾ ਤੇ ਜਦ ਵਿਧ ਆਚਰਨ, ਜਦੋਂ ਵਿਧੀ ਵਾਲੇ ਆਚਰਨ ਜਿਹੜੇ ਹਨ, ਸਤ ਸੰਤੋਖ ਦਇਆ ਧਰਮ ਵਿਚਾਰ ਆਦਿਕ, ਇਹਨਾਂ ਆਚਾਰਾਂ ਨੂੰ ਕਰਨਾ ਕਰੇਗਾ, ਫੇਰ ਤੇਰੇ ਤੂੰ ਨਿਹਾਲ ਹੋਵੇਂਗਾ। ਜਦ ਵਿਧੀ ਆਚਰਨ, ਜਦੋਂ ਤੇਰਾ ਮਨ ਚਰਨਾਂ 'ਚ ਬਿੰਨਿਆ ਜਾਵੇਗਾ, ਹਰ ਵਕਤ ਪਰਮੇਸ਼ਰ ਦੇ ਭਜਨ 'ਚ ਲਵਲੀਨ ਰਹੇਗਾ, ਉਸ ਵੇਲੇ ਨਿਹਾਲ ਹੋਵੇਂਗਾ। ਪਾਠ ਵਿਧ ਆਚਰਨ ਕਰਨਾ, ਜਦੋਂ ਇਹ ਵਿਧੀ ਵਾਲੇ ਜਿਹੜੇ ਆਚਰਨ ਹਨ, ਸਤ ਸੰਤੋਖ ਦਇਆ ਧਰਮ ਵਿਚਾਰ ਆਦਿਕ, ਇਹਨਾਂ ਆਚਾਰ ਕਰਤੱਵਾਂ ਵਿੱਚ ਚੱਲਣਾ ਕਰੇਗਾ।
ਤਜ ਸਕਲ ਦੁਖ ਕਿਰਤ ਦੁਰਮਤੀ।
ਦੁਰਮਤੀਆਂ ਦੀ ਜਿਹੜੀ ਕੁਸੰਗਤ ਹੈ, ਉਹਦੇ ਕਰਕੇ ਜਿਹੜੀ ਦੋਏ ਕਿਰਤ, ਖੋਟੀ ਕਿਰਤ ਕਰਨੀ, ਚੋਰੀ ਯਾਰੀ ਠੱਗੀ ਕਰਨੀ ਹੈ, ਇਸ ਨੂੰ ਸਾਰੀ ਨੂੰ ਤਿਆਗ ਦੇ ਤੇ ਦੁਰਮਤੀਆਂ ਦੀ ਕੁਸੰਗਤ ਵੀ ਛੱਡ ਦੇ।
ਭਜ ਚੱਕਰ ਧਰ ਸਰਣੰ।
ਇਹ ਹੈ ਕੁਸੰਗਤ, ਇਹ ਹੈ ਅਵਿਧੀ ਵਾਲੇ ਆਚਰਨ। ਇਹਨਾਂ ਤਿਆਗ ਕਰਕੇ ਵਿਧੀ ਵਾਲੇ ਆਚਰਨ ਕਿਹੜੇ ਆ? ਭਜ ਚੱਕਰ ਧਰ ਸ਼ਰਨ, ਜੋ ਚੱਕਰ ਨੂੰ ਧਾਰਨ ਵਾਲਾ ਪਰਮੇਸ਼ਰ ਹੈ, ਉਹਦੀ ਸ਼ਰਨ ਨੂੰ ਧਾਰਨ ਕਰ। ਕਰ ਧਰੇ ਚੱਕਰ ਬੈਕੁੰਠ ਤੇ ਆਏ, ਗਜ ਹਸਤੀ ਕੇ ਪ੍ਰਾਣ ਉਵਾਰੀਏ ਨੇ। ਉਸ ਪਰਮੇਸ਼ਰ ਦੀ ਸ਼ਰਨ ਨੂੰ ਧਾਰਨ ਕਰ, ਗ੍ਰਹਿਣ ਕਰ, ਫੇਰ ਤੂੰ ਨਿਹਾਲ ਹੋਵੇਂਗਾ। ਜਿਨ ਕਾਲ ਰੂਪੀ ਚੱਕਰ ਧਾਰਿਆ ਹੋਇਆ, ਧਰਤੀ ਆਦਿ ਜਿਨ ਧਰ ਚੱਕਰ ਧਰੇ ਵਿਚਾਰੇ, ਧਰਤੀ ਆਦਿ ਕੇ ਪੰਜੇ ਤੱਤਾਂ ਦੇ ਚੱਕ ਰੱਖੇ ਹੋਏ ਬਣਾ ਕੇ ਜਿਸ ਪਰਮੇਸ਼ਰ ਪੁੜ ਧਰਤੀ ਪੁੜ ਪਾਣੀ ਆਸਣ ਚਾਰ ਕੁੰਡ ਚੌਵਾਰਾ, ਉਸ ਪਰਮੇਸ਼ਰ ਦੀ ਸ਼ਰਨ ਨੂੰ ਧਾਰਨ ਕਰ, ਜਿਹਦੇ ਹੁਕਮ ਰੂਪੀ ਕਾਲ ਭੂਤ ਭਵਿੱਖਤ ਵਰਤਮਾਨ ਕਾਲ ਰੂਪ ਵਿੱਚ ਚੱਕਰ ਹੋ ਕੇ ਘੁੱਗ ਰਿਹਾ ਹੈ, ਉਹ ਚੱਕਰਧਾਰੀ ਪਰਮੇਸ਼ਰ ਦੀ ਸ਼ਰਨ ਗ੍ਰਹਿਣ ਕਰ।
ਹਰ ਭਗਤ ਨਿਜ ਨਿਹ ਕੇਵਲਾ।
ਜੇ ਤੂੰ ਆਪ ਨਿਜ ਆਪ ਨਿਹ ਕੇਵਲ ਸੁਧ ਸਰੂਪ ਦੀ ਪ੍ਰਾਪਤੀ ਕਰਨੀ ਚਾਹੁੰਦਾ ਹੈ, ਨੇ ਵਿਸ਼ੇਸ਼ ਕਰਕੇ ਕੇਵਲ ਮੋਖ ਚਾਹੁੰਦਾ ਹੈ, ਤਾਂ ਹਰੀ ਦਾ ਭਗਤ ਬਣ, ਹਰੀ ਦੀ ਭਗਤੀ ਨੂੰ ਕਰ।
ਰਿੱਧ ਕਰ ਰਿੱਧ ਕਰਮਣਾ ਬਚਸਾ।
ਕਿਸ ਪ੍ਰਕਾਰ ਹਰੀ ਦਾ ਭਗਤ ਬਣਾ? ਭਗਤ ਤੱਤਾ ਮੁਕਤਾ ਹੈ ਨਾ, ਹਰ ਭਗਤ ਨਿਜ ਨੇ ਕੇਵਲਾ, ਸਿਹਾਰੀ ਤਾਂ ਨਹੀਂ ਨਾ ਹੈ, ਭਗਤੀ ਹੈ। ਮਨ ਕਹਿੰਦੇ ਨਿਜ ਆਪ ਨੇ ਕੇਵਲਾ ਸੁੱਧ ਸਰੂਪ ਜੋ ਹੈ,
ਰਿੱਧ ਕਰਮਣਾ ਬਚਸਾ।
ਹਿਰਦੇ ਕਰਕੇ ਵੀ ਮਹਾਰਾਜ ਦਾ ਭਗਤ ਬਣ, ਹਿਰਦੇ ਨਾਲ ਵੀ ਚੇਤੇ ਕਰ ਕਰਮਣਾ, ਸਰੀਰ ਕਰਕੇ ਵੀ ਉਹਦੀ ਭਗਤੀ ਕਰ, ਸੇਵਾ ਟਹਿਲ, ਬਾਈਸਾ ਬਾਣੀ ਕਰਕੇ ਉਹਦਾ ਜਸ ਗਾ। ਇਉਂ ਮਨ ਬਾਣੀ ਸਰੀਰ ਕਰਕੇ ਹਰੀ ਦਾ ਭਗਤ ਬਣ। ਜੇ ਤੂੰ ਨਿਜ ਆਪਣੇ ਸਰੂਪ ਨੂੰ ਕੈਵਲ ਮੋਖ ਦੀ ਸੁੱਧ ਸਰੂਪ ਦੀ ਪ੍ਰਾਪਤੀ ਦੀ ਇੱਛਾ ਕਰਦਾ ਹੈ।
ਜੋਗੇਨ ਕਿੰ ਜੱਗੇਨ ਕਿੰ।
ਕੀ ਫੇਰ ਜੋਗ ਵਿੱਚ ਪਿਆ ਹੋਇਆ, ਪ੍ਰਾਣਾਯਾਮ ਕਰਨ 'ਚ ਵੀ ਕੋਈ ਲਾਭ ਨਹੀਂ, ਤੇ ਜੱਗਾਂ ਵਿੱਚ ਕੀ ਫਾਇਦਾ ਹੈ, ਫਿਰ ਕੁਛ ਨਹੀਂ ਲਾਭ ਹੈ।
ਦਾਨੇਨ ਕਿੰ ਤਪਸਾ।
ਤੇ ਦਾਨ ਦੇਣ 'ਚ ਵੀ ਕੀ ਲਾਭ ਹੈ, ਤੇ ਤਪੱਸਿਆ 'ਚ ਵੀ ਕੀ ਪਿਆ ਹੈ। ਜੋ ਪਰਮੇਸ਼ਰ ਦਾ ਮਨ ਬਾਣੀ ਸਰੀਰ ਕਰਕੇ ਭਜਨ ਕਰਨਾ ਹੈ, ਉਸ ਨੂੰ ਸਭ ਕੁਝ ਕਰ ਲਿਆ। ਜੋਗੇ ਨੇ ਕਿੰਗ ਜੋਗ ਨਹੀਂ ਕੀਤਾ, ਜੋਗ ਵੀ ਕਰ ਲਿਆ। ਜੱਗੇ ਨੇ ਕਿੰਗ ਜੱਗ ਨਹੀਂ ਕੀਤਾ, ਜੱਗ ਵੀ ਕਰ ਲਿਆ। ਦਾਨੇ ਨੇ ਕਿੰਗ ਦਾਨ ਨਹੀਂ ਕੀਤਾ, ਦਾਨ ਵੀ ਕਰ ਲਿਆ। ਕਿ ਤਪਸਿਆ ਨਹੀਂ ਕੀਤੀ, ਸਭ ਕੁਝ ਕਰ ਲਿਆ ਉਸ ਨੇ। ਉਹਦੇ ਬਰਾਬਰ ਜੋਗ ਵੀ ਕੀ ਚੀਜ਼ ਹੈ, ਤੇ ਜੱਗ ਵੀ ਕੀ ਚੀਜ਼ ਹੈ, ਦਾਨ ਵੀ ਕਿਹੜੀ ਚੀਜ਼ ਹੈ, ਤੇ ਤਪੱਸਿਆ ਕੀ ਚੀਜ਼ ਹੈ। ਜਿਹੜਾ ਮਨ ਬਾਣੀ ਸਰੀਰ ਕਰਕੇ ਵਾਹਿਗੁਰੂ ਦਾ ਭਜਨ ਕਰਦਾ, ਉਹਦੇ ਤੁੱਲ ਕੋਈ ਚੀਜ਼ ਨਹੀਂ ਹੈ।
ਗੋਬਿੰਦ ਗੋਬਿੰਦੇਤ ਜਪ ਨਰ।
ਹੇ ਨਰ ਪੁਰਖ, ਗੋਬਿੰਦ ਜੋ ਪਰਮੇਸ਼ਰ ਪ੍ਰਿਥਵੀ ਦੀ ਰੱਖਿਆ ਕਰਨ ਵਾਲਾ ਹੈ, ਗੋਬਿੰਦ ਏਤ ਇੰਦਰੀਆਂ ਦਾ ਜੋ ਪ੍ਰਕਾਸ਼ਕ ਚੇਤਨ ਹੈ, ਏਤ ਇਤੀ ਨਾਵਾਂ ਨੂੰ, ਇਹਨਾਂ ਨਾਵਾਂ ਨੂੰ ਹੇ ਪੁਰਖ ਜਪਣਾ ਕਰ।
ਜਪ ਨਰ ਸਕਲ ਸਿੱਧ ਪਦੰ।
ਇਹ ਇੱਕ ਐਸਾ ਪਰਮੇਸ਼ਰ ਦਾ ਭਜਨ ਹੈ, ਮਨ ਬਾਣੀ ਸਰੀਰ ਕਰਕੇ ਜਿਹੜਾ ਗੋਬਿੰਦ ਦਾ ਭਜਨ ਹੈ। ਜਪ ਨਰ ਸਕਲ ਸਿੱਧ ਪਦਮ, ਹੇ ਪੁਰਖ ਸਾਰੀਆਂ ਸਿੱਧੀਆਂ ਮੁਕਤੀਆਂ ਦਾ ਇਹ ਪਦ ਅਸਥਾਨ ਹੈ, ਇਹਦਾ ਭਜਨ ਕਰ। ਸ਼ਲੋਕ ਸਮੀਪ ਸਰੂਪ ਸਜੁਜ ਮੁਕਤੀਆਂ ਜਿਹੜੀਆਂ, ਇਹ ਸਰਗੁਣ ਦੀਆਂ ਮੁਕਤੀਆਂ ਦਾ ਵੀ ਸਾਰੀਆਂ ਦਾ, ਜੀਵਨ ਮੁਕਤੀ ਦਾ ਵੀ, ਵਿਦੇਹ ਮੁਕਤੀ ਦਾ ਵੀ, ਕੈਵਲ ਮੋਖ ਦਾ ਵੀ ਇਹ ਅਸਥਾਨ ਹੈ, ਉਸ ਦਾ ਭਜਨ ਕਰ। ਇਹ ਸਾਰੀਆਂ ਸਿੱਧੀਆਂ 18 ਸਿੱਧੀਆਂ, 9 ਨਿਧੀਆਂ, ਰਿੱਧੀਆਂ, ਸਾਰੀਆਂ ਦੀ ਪਦਵੀਆਂ ਨੂੰ ਦੇਣ ਵਾਲਾ ਹੈ ਪਰਮੇਸ਼ਰ ਦਾ ਨਾਮ। ਸਾਰੀਆਂ ਸਿੱਧੀਆਂ ਦਾ ਪਦਮ ਨਾ ਆਸਰਾ ਹੈ ਇਹ।
ਜੈ ਦੇਵ ਆਇਓ ਤਸ ਸਫਤੁ।
ਜੈ ਦੇਵ ਭਗਤ ਜੀ ਕਹਿੰਦੇ ਹਨ, ਉਹਦਾ ਆਇਆ ਤਿਸ ਪੁਰਖ ਦਾ ਸਫਟੰਗ ਨਾ ਸਫਲਾ ਹੈ।
ਭਵ ਭੂਤ ਸਰਬ ਗਤੰ।
ਜਿਹੜਾ ਸਾਧ ਸੰਗਤ ਜੀ ਭਵ ਕਲਿਆਣ ਸਰੂਪ ਨੂੰ ਸਾਰਿਆਂ 'ਚ ਪ੍ਰਾਪਤ ਜਾਣ ਕੇ ਉਹਦਾ ਭਜਨ ਕਰਦਾ ਹੈ, ਉਹਦਾ ਆਇਆ ਹੋਇਆ ਸਫਲਾ ਹੈ ਸੰਸਾਰ ਦੇ ਅੰਦਰ। ਜੈ ਦੇਵ ਆਇਓ ਤਸ ਸਫਟੰ, ਜੈ ਦੇਵ ਭਗਤ ਜੀ ਕਹਿੰਦੇ ਆਇਆ ਹੋਇਆ ਜਨਮ ਧਾਰਿਆ ਹੋਇਆ ਤਾ ਤਿਸ ਪੁਰਖ ਦਾ ਸਾ ਭਲੀ ਪ੍ਰਕਾਰ ਸਫਟੰ ਪ੍ਰਗਟ ਹੈ। ਉਹਦਾ ਜਨਮ ਧਾਰਿਆ ਆਇਆ ਸਫਲਤਾ ਹੂੰ ਕੋ ਗਣੀਐ, ਜਾਸ ਰਸਨ ਹਰ ਹਰ ਜਸ ਭਣੀਐ। ਉਹਦਾ ਸਫਲਾ ਜਨਮ ਹੈ ਜਿਹੜਾ ਸਭ ਭਵ ਭੂਤ ਸਰਬ ਰੂਪਾਂ ਦੇ ਅੰਦਰ ਉਸ ਪਰਮੇਸ਼ਰ ਨੂੰ ਪ੍ਰਾਪਤ ਰੂਪ ਵੇਖਦਾ ਹੈ। ਜੈ ਦੇਵ ਆਇਓ ਤਸ ਸਫਟੰ, ਜੈ ਦੇਵ ਜੀ ਕਹਿੰਦੇ ਮੈਂ ਆਇਆ ਹਾਂ ਤਾਂ ਤਿਸ ਦੀ ਸਾ ਸ਼ਰਨ ਸਫਟੰ ਪ੍ਰਗਟ ਹੀ, ਉਹਦੀ ਸ਼ਰਨ ਆਇਆ ਹਾਂ। ਕੌਣ ਹੈ ਉਹ?
ਭਵ ਭੂਤ ਸਰਬ ਗਤੰ।
ਜਿਹੜਾ ਭਵ ਕਲਿਆਣ ਸਰੂਪ ਹੈ ਤੇ ਸਾਰਿਆਂ 'ਚ ਪ੍ਰਾਪਤ ਰੂਪ ਹੈ, ਉਹ ਪਰਮੇਸ਼ਰ ਦਾ ਦੁਨੀਆ 'ਚ ਆਉਣਾ ਹੋਇਆ ਉਹਦਾ ਸਫਲਾ ਹੈ। ਜਿਹੜਾ ਕਲਿਆਣ ਸਰੂਪ ਨੂੰ ਸਾਰਿਆਂ 'ਚ ਪ੍ਰਾਪਤ ਰੂਪ ਜਾਣ ਕੇ ਭਵਿੱਖਤ ਕਾਲ 'ਚ ਵੀ, ਭੂਤ ਕਾਲ 'ਚ ਵੀ, ਵਰਤਮਾਨ ਕਾਲ 'ਚ ਵੀ ਸਾਰਿਆਂ 'ਚ ਪ੍ਰਾਪਤ ਰੂਪ ਜਾਣ ਕੇ ਉਹਦੇ 'ਚ ਪ੍ਰਾਪਤ ਹੋ ਜਾਂਦਾ ਕਲਿਆਣ ਸਰੂਪ 'ਚ। ਉਹਦਾ ਆਇਆ ਹੋਇਆ ਪ੍ਰਗਟ ਹੀ ਹੈ, ਸਾਰੀ ਨੇ ਲੁਕਿਆ ਛਿਪਿਆ ਨਹੀਂ, ਉਹ ਸੂਰਜ ਵਾਂਗੂ ਚਮਕਦਾ ਜੀਵਨ ਹੈ। ਸਾਧ ਸੰਗਤ ਜੀ, ਇਹ ਜੈਦੇਵ ਜੀ ਨੂੰ ਉਪਦੇਸ਼ ਦੇ ਕੇ ਆਪਣੇ ਸੰਗੀ ਦੇ ਤਾਈਂ ਨਿਹਾਲ ਕੀਤਾ। ਇਹ ਜੈਦੇਵ ਭਗਤ ਜੀ ਦਾ ਇਹ ਪਦਾ ਪੂਰਨ ਸੰਸਕ੍ਰਿਤ ਦੇ ਅੰਦਰ ਸਾਂਗੋ ਪਾਂਗ ਸਾਰੇ, ਇਹਦੇ 'ਚ ਹੋਰ ਕਿਸੇ ਭਾਸ਼ਾ ਦਾ ਪਦ ਨਹੀਂ ਵਰਤਿਆ, ਸਾਰੇ ਸੰਸਕ੍ਰਿਤ ਦੇ ਪਦਾਂ ਦੁਆਰਾ ਇਸ ਵਿੱਚ ਜੈਦੇਵ ਜੀ ਨੇ ਪੰਜਾਂ ਪੌੜੀਆਂ ਵਾਲਾ ਸ਼ਬਦ ਉਚਾਰ ਕੇ ਉਪਦੇਸ਼ ਬਖਸ਼ਿਆ। ਇੱਥੇ ਗੂਜਰੀ ਰਾਗਣੀ ਹੁਣ ਸਮਾਪਤ ਹੋਈ ਹੈ।
ਗੋਬਿੰਦ ਗੋਬਿੰਦੇਤ ਜਪ ਨਰ ਸਕਲ ਸਿੱਧ ਪਦੰ। ਜੈ ਦੇਵ ਆਇਓ ਤਸ ਸਫਟੰ ਭਵ ਭੂਤ ਸਰਬ ਗਤੰ।
ਜੈ ਦੇਵ ਆਇਓ ਤਸ ਸਫਟੰ ਭਵ ਭੂਤ ਸਰਬ ਗਤੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।